ਸੁਣਾਓ ਜੀ ਤੁਹਾਡਾ ਸਾਰਿਆਂ ਦਾ ਕੀ ਹਾਲ ਚਾਲ ਆ? I hope ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਠਾਕ ਆ। ਤੇ ਸਵੇਰ ਦੀ ਗੁੱਡ ਮਾਰਨਿੰਗ ਚਾਹ ਦੇ ਨਾਲ। ਚਾਹ ਸਾਡੀ ਉਹ ਪਈ ਹੈ, ਸਾਡੀ ਗੁੜੀਆ ਵੀ ਚਾਹ ਪੀਂਦੀ ਹੈ। ਆਜੋ ਜੀ, ਸਾਰੇ ਜਾਣੇ ਚਾਹ ਪੀ ਲਓ।
हाय मिस्टर बाला, मैं आपके लिए सर्टिफिकेट देने आई हूँ। उस दिन जो गेस्ट लेक्चर किया था ना, उसका अप्रिशिएशन सर्टिफिकेट है।
ਹੋਇਆ ਕੁਛ?
मिस्टर बाला, वैसे आपको इस कंपटीशन में पार्टिसिपेट करना चाहिए। एक्चुअली मुझे श्रवण ने बताया था कि आपकी कॉलोनी में कोई कॉन्टेस्ट होने वाला है एंड फिर आपको उसने सॉन्ग है।
ਰੁਕ ਜਾਓ। ਅੱਜ ਦੱਸਿਓ ਧੁੰਦ ਕਿੱਥੇ ਕਿੱਥੇ ਪਈ ਆ? ਸਾਡੇ ਤਾਂ ਧੁੰਦ ਪਈ ਅੱਜ।
डेफिनेटली इस कॉन्टेस्ट को
ਫਿਰ ਸਿਆਲੀ ਸਿਆਲੀ ਦਿਨ ਹੋ ਗਏ ਆ, ਵਾਹਵਾ ਧੁੱਪ ਲੱਗਣ ਡਈ ਸੀਗੀ।
नाइस।
ਆਜੋ ਸਾਰੇ ਜਾਣੇ ਚਾਹ ਪੀ ਲਓ।
ਉਹ ਕੀ ਆਇਆ? ਉਹ ਕੀ ਆਇਆ? ਉਹ ਕੀ? ਓਏ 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 ਓਏ, ਵੇਖਿਆ? ਦੇ ਦੋ। ਹਾਂ, ਥੋੜਾ
ਨਹੀਂ।
ਲੈਣਾ।
ਕੀ ਕਰਦੇ ਜੀ ਸਾਰੇ ਜਾਣੇ?
ਬਲਕਿ ਇਹ ਵੀ ਆਖ ਦਿੱਤਾ ਕਿ ਇਹ ਹਮਲਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਇਮਾਰਤ ਤੇ ਕੀਤਾ ਗਿਆ ਸੀ, ਜੋ ਕਿਸੇ ਤਰੀਕੇ ਵੀ ਗੁਨਾਹ ਨਹੀਂ ਹੈ।
ਅਸੀਂ ਤੇ ਕਰਨਾ ਘਰ ਦਾ ਕੰਮ। ਮੈਂ ਕੰਮ ਨਹੀਂ ਹਾਲੇ ਕੀਤਾ, ਖਲਾਰਾ ਮੇਰਾ ਉਵੇਂ ਪਿਆ ਆ।
ਉਹਨਾਂ ਕਿਹਾ ਕਿ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਵੱਲੋਂ ਸਥਾਪਿਤ ਸਿੱਖੀ ਦੀ ਆਸਥਾ ਅਤੇ ਪ੍ਰਭੂਸੱਤਾ ਦੇ ਪ੍ਰਤੀਕ ਇਸ ਪਾਵਨ ਪਵਿੱਤਰ ਸਥਾਨ ਨੂੰ ਇੱਕ ਇਮਾਰਤ ਕਰਾਰ ਦੇਣਾ ਹਰਵਿੰਦਰ ਸਿੰਘ ਸਰਨਾ ਦਾ ਬਹੁਤ ਵੱਡਾ ਗੁਨਾਹ ਹੈ।
ਹੁਣ ਮੈਂ ਕਰ ਲਊ ਕੰਮ। ਕੰਮ ਕਰਕੇ, ਕੰਮ ਧੰਦਾ ਕਰਕੇ ਤੇ ਆਪਾਂ ਹੋ ਜਾਈਏ ਫ੍ਰੀ। ਫ੍ਰੀ ਹੋ ਕੇ ਤੇ ਫਿਰ ਆਪਾਂ ਤੁਹਾਨੂੰ ਸਾਰਿਆਂ ਨੂੰ ਮੇਲਾ ਵਿਖਾਲਦੇ ਹਾਂ।
ਉਹਨਾਂ ਕਿਹਾ ਕਿ ਉਹ ਇਹ ਭੁੱਲ ਗਏ ਨੇ ਕਿ ਕਿਵੇਂ ਦਿੱਲੀ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਉੱਨੀ ਸੌ।
ਅੱਜ ਮੇਲੇ ਜਾਂਦੇ ਹਾਂ। ਸਾਡੇ ਨਾ ਇੱਥੇ ਵੱਲੇ ਆ, ਵੱਲੇ ਲੱਗਦਾ ਮੇਲਾ, ਇੱਕ ਮਹੀਨਾ ਰਹਿੰਦਾ ਆ ਵੱਲੇ ਦਾ। ਉੱਥੇ ਜਾਵਾਂਗੇ ਆਪਾਂ। ਵੇਖੋ ਸਾਡੀ ਭੈਣ ਜੀ ਕੰਮ ਡਈ ਕਰਨ, ਸਾਡਾ ਭਾਜੀ ਪਰਨਾ ਬਣਾਉਂਦੇ ਆ। ਤੇ ਮੈਂ ਹੁਣ ਨਾ ਕੱਪੜੇ ਕੁੱਪੜੇ।